ਜੈ ਗੁਰਦੇਵ ਜੀ। ਮੇਰਾ ਨਾਮ Parm Jassal, ਮੈਂ ਮੱਧਮ ਖੀਰਾ ਇੰਟਰਨੈਸ਼ਨਲ ਗਰੁੱਪ ਦੀ ਮੈਂਬਰ ਹਾਂ। ਮੱਧਮ ਖੀਰਾ ਇੰਟਰਨੈਸ਼ਨਲ ਗਰੁੱਪ ਜਿਹੜਾ ਆਪਣੇ ਸਮਾਜ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਹੈਲਪ ਕਰਦਾ ਅਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦੀ ਬਾਣੀ ਦੀ ਸਿੱਖਿਆ ਦਿੰਦਾ, ਨਾਲ ਜੋੜਦਾ। ਅੱਜ ਆਪਾਂ ਇੱਥੇ ਜੋ ਕਿ Nangal Sohal ਪਿੰਡ ਦੇ ਵਿੱਚ ਮਸਲਾ ਭਖਿਆ ਹੋਇਆ, ਉਹਦੇ ਬਾਰੇ ਗੱਲ ਕਰ ਕਰਦੇ ਹਾਂ।
ਚਲੋ ਆ ਜਾਓ, ਲਾਓ ਜਿੰਦਾ ਇੱਥੇ।
ਮੈਂ ਵੀਡੀਓ ਦੇਖੀ, ਕਾਫੀ ਵਾਰ ਦੇਖੀ, ਜਿਸ ਦੇ ਵਿੱਚ ਸਾਡੇ ਪੱਤਰਕਾਰ ਸਾਨੂੰ ਦੱਸ ਰਿਹਾ ਕਿ ਭੀਮ ਰਾਓ ਯੂਥ ਕਲੱਬ ਵਾਲਿਆਂ ਦਾ ਇਲਜ਼ਾਮ ਆ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਉਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਦੂਸਰਾ ਹੈਗਾ ਕਿ ਪੰਦਰਾਂ ਪੰਦਰਾਂ ਦਿਨ ਗੁਰੂ ਘਰ ਨੂੰ ਜਿੰਦਾ ਲਗਾ ਕੇ ਗੁਰੂ ਘਰ ਦੀ ਬੇਅਦਬੀ ਕੀਤੀ ਜਾਂਦੀ ਆ। ਅਤੇ ਤੀਜੇ ਨੰਬਰ ਤੇ ਬੀ ਆਰ ਅੰਬੇਦਕਰ ਦੇ ਮੈਂਬਰਾਂ ਦੀ ਵੀਡੀਓ ਜਿਹੜੀ ਆ, ਉਹਦੇ ਬਾਰੇ ਗੱਲ ਕਰਦੇ ਆ। ਪਹਿਲੀ ਤਾਂ ਗੱਲ ਹੈ, ਜਦੋਂ ਬੀ ਆਰ ਅੰਬੇਦਕਰ ਜੀ ਦੇ ਗਰੁੱਪ ਦੇ ਮੈਂਬਰ ਗੱਲ ਕਰਦੇ ਆ ਨਾ, ਉਹਨਾਂ ਨੇ ਕਿਤੇ ਵੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਨੂੰ ਸਤਿਗੁਰੂ ਕਹਿ ਕੇ ਸਤਿਕਾਰ ਦੇਣ ਦੀ ਜ਼ਰੂਰਤ ਨਹੀਂ ਸਮਝੀ। ਜਦੋਂ ਵੀ ਗੱਲ ਕਰਦੇ, ਰਵਿਦਾਸ ਮੰਦਰ, ਰਵਿਦਾਸ ਮੰਦਰ ਜਾਂ ਰਵਿਦਾਸ ਮਹਾਰਾਜ। ਕੀ ਗੱਲ ਤੁਹਾਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਨੂੰ ਗੁਰੂ ਕਹਿੰਦਿਆਂ ਨੂੰ ਕੀ ਗੱਲ ਆ? ਤੁਸੀਂ ਆਪਣੇ ਬਾਪ ਦਾ ਨਾਮ ਲੈਂਦੇ ਆ ਜਾਂ ਤੁਹਾਡੇ ਬੱਚੇ ਤੁਹਾਡਾ ਨਾਮ ਲੈਂਦੇ ਆ? ਜਦੋਂ ਤੁਸੀਂ ਡਾਕਟਰ ਸਾਹਿਬ ਦੀ ਗੱਲ ਕਰਦੇ ਆ, ਉਦੋਂ ਤੁਹਾਨੂੰ ਡਾਕਟਰ ਕਹਿਣ ਦੇ ਵਿੱਚ ਕਦੀ ਵੀ ਯਾਦ ਨਹੀਂ ਭੁੱਲਦੀ। ਜਾਂ ਤੁਸੀਂ ਬਾਬਾ ਸਾਹਿਬ ਕਹਿੰਦੇ ਆ ਜਾਂ ਤੁਸੀਂ ਡਾਕਟਰ ਬੀ ਆਰ ਅੰਬੇਦਕਰ ਕਹਿੰਦੇ ਆ, ਤਾਂ ਫਿਰ ਆਪਣੇ ਬਾਪ ਦਾ ਨਾਮ ਲੈਂਦੇ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਨੂੰ ਕਿਉਂ ਨਹੀਂ ਕਹਿੰਦੇ? ਬਾਕੀ ਪਹਿਲਾਂ ਆਪਣੇ ਜਿਹੜੇ ਪੱਤਰਕਾਰ ਜੀ ਆ, ਉਹ ਕਹਿ ਗਏ ਆ ਕਿ ਕਮੇਟੀ ਮੈਂਬਰਾਂ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਮਨਾਉਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਪਰ ਜਿਹੜੇ ਇਹ ਕਮੇਟੀ ਦੇ ਮੈਂਬਰ ਆ, ਉਹਨਾਂ ਦਾ ਕਹਿਣਾ ਕਿ ਗੁਰਦੁਆਰੇ ਦੀ ਕਮੇਟੀ ਨੇ ਕਿਹਾ ਤੁਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਸਾਡੇ ਨਾਲ ਮਿਲ ਕੇ ਮਨਾਓ, ਪਰ ਯੂਥ ਦਾ ਕਹਿਣਾ ਕਿ ਅਸੀਂ ਤੁਹਾਡੇ ਨਾਲ ਰਲ ਕੇ ਨਹੀਂ ਮਨਾਉਣਾ। ਉਹ ਕਹਿੰਦੇ ਤੁਸੀਂ ਸਾਡੇ ਨਾਲ ਸਹਿਮਤ ਹੋਵੋ ਡਾਕਟਰ ਅੰਬੇਦਕਰ ਜੀ ਦੀ ਕਮੇਟੀ ਦੇ ਮੈਂਬਰ ਗੁਰੂ ਘਰ ਦੀ ਕਮੇਟੀ ਨੂੰ ਕਹਿੰਦੇ ਕਿ ਤੁਸੀਂ ਸਾਡੇ ਰੂਲਸ ਐਂਡ ਰੈਗੂਲੇਸ਼ਨ ਦੇ ਥੱਲੇ ਮਨਾਓ, ਜਿੱਦਾਂ ਅਸੀਂ ਕਹਿੰਦੇ ਆ, ਅਸੀਂ ਕਮੇਟੀ ਦੇ ਰੂਲਸ ਨਹੀਂ ਫੋਲੋ ਕਰਨੇ। ਜਦੋਂ ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਕਰਦੇ ਆ, ਤੁਹਾਨੂੰ ਉੱਥੇ ਦੇ ਰੂਲਸ ਫੋਲੋ ਕਰਨੇ ਪੈਂਦੇ ਆ। ਸਾਡਾ ਸੰਵਿਧਾਨ ਇਹੀ ਸਾਨੂੰ ਸਿੱਖਿਆ ਦਿੰਦਾ ਆ। ਤੁਸੀਂ ਡਾਕਟਰ ਅੰਬੇਦਕਰ ਜੀ ਦੇ ਨਾਂ ਥੱਲੇ ਬਣੀ ਹੋਈ ਕਮੇਟੀ ਦੇ ਮੈਂਬਰ ਬਣ ਕੇ ਕੀ ਤੁਸੀਂ ਡਾਕਟਰ ਅੰਬੇਦਕਰ ਜੀ ਦੀ ਸਿੱਖਿਆ ਦੀ ਬੇਅਦਬੀ ਨਹੀਂ ਕਰ ਰਹੇ ਇੱਥੇ? ਤੁਸੀਂ ਸੰਵਿਧਾਨ ਦੀ ਉਲੰਘਣਾ ਨਹੀਂ ਕਰ ਰਹੇ? ਕਿ ਤੁਸੀਂ ਕਹਿੰਦੇ ਅਸੀਂ ਗੁਰੂ ਘਰ ਦੇ ਜਿਹੜੇ ਸੰਵਿਧਾਨ ਆ, ਅਸੀਂ ਉਹਨੂੰ ਨਹੀਂ ਮੰਨਣਾ, ਪ੍ਰੀਟੀ ਮੱਚ ਇਹ ਕਹਿ ਰਹੇ ਆ ਨਾ, ਉੱਥੇ ਦਾ ਜਿਹੜਾ ਬਾਇਲਾਅ ਆ ਅਸੀਂ ਉਹਨੂੰ ਨਹੀਂ ਮੰਨਣਾ, ਉੱਥੇ ਦੇ ਜਿਹੜੇ ਮੈਂਬਰ ਆ, ਉੱਥੇ ਦੇ ਪ੍ਰਧਾਨ ਆ, ਉਹ ਸਾਡੇ ਜਿੱਦਾਂ ਅਸੀਂ ਕਹਿੰਦੇ ਉਸ ਹਿਸਾਬ ਦੇ ਨਾਲ ਇਸ ਦਿਨ ਨੂੰ ਮਨਾਉਣ। ਉਹ ਕਹਿੰਦੇ ਪ੍ਰਧਾਨ ਸਾਹਿਬ ਨੇ ਕਿਹਾ ਜੇਕਰ ਤੁਸੀਂ ਆਪਣੀ ਮਰਜ਼ੀ ਕਰਨੀ ਤਾਂ ਤੁਸੀਂ ਬਾਹਰ ਮਨਾ ਸਕਦੇ ਆ। ਪ੍ਰਧਾਨ ਸਾਹਿਬ ਨੇ ਆਪਣੀ ਇਹਦੇ ਵਿੱਚ ਸਫਾਈ ਦਿੱਤੀ ਆ ਕਿ ਇੱਥੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦੀ ਵਿਚਾਰਧਾਰਾ ਦੇ ਅਗੇਂਸਟ ਜਾ ਕੇ ਵੀਡੀਓਜ਼ ਪਲੇ ਕਰਦੇ ਆ। ਸਤਿਗੁਰਾਂ ਦੇ ਇਹ ਜਿਹੜੇ ਇਤਿਹਾਸਕ ਦਿਨ ਚੱਲ ਰਹੇ ਆ, ਜਿਹੜੇ ਸਤਿਗੁਰ ਜੀ ਨੇ ਪੱਥਰ ਤਰਾਏ ਸੀਗੇ, ਰਾਜਿਆਂ ਨੂੰ ਝੁਕਣਾ ਪਿਆ ਸੀ ਉਹਨਾਂ ਦੇ ਚਰਨਾਂ ਦੇ ਵਿੱਚ, ਤਾਂ ਤੁਸੀਂ ਉਹ ਵੀਡੀਓਜ਼ ਪਲੇ ਕਰ ਰਹੇ ਆ ਕਿ ਇਹ ਜਿਹੜੇ ਆ ਇਹ ਗਲਤ ਆ। ਤੁਹਾਡੇ ਕੋਲ ਕੀ ਪ੍ਰੂਫ ਆ? ਤੁਸੀਂ ਸਤਿਗੁਰੂ ਜੀ ਦੇ ਘਰ ਦੇ ਵਿੱਚ ਜਾ ਕੇ ਇਹ ਨਾਸਤਿਕ ਆਪਣੇ ਆਈਡੀਆਸ ਜਿਹੜੇ ਕਹਿ ਰਹੇ ਆ, ਇਹ ਕਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ? ਜੇ ਤੁਸੀਂ ਕਹਿੰਦੇ ਕਿ ਇਹ ਉਹਨਾਂ ਦੀ ਵਿਚਾਰਧਾਰਾ, ਉਹਨਾਂ ਨੇ ਕਿੱਥੇ ਲਿਖਿਆ ਕਿ ਇਹ ਗਲਤ ਆ? ਜਰਾ ਕੋਈ ਪ੍ਰੂਫ ਤਾਂ ਦਿਓ। ਪੱਤਰਕਾਰ ਕਾਲਾ ਕਟਾਰੀਆ ਜੀ ਉਹਨਾਂ ਦਾ ਕਹਿਣਾ ਕਿ ਜੋ ਗੁਰੂ ਘਰ ਦੇ ਕਮੇਟੀ ਮੈਂਬਰ ਦੇ ਪ੍ਰਧਾਨ ਆ, ਉਹ ਇਹਨਾਂ ਨੂੰ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਨਹੀਂ ਮਨਾਉਣ ਦੇ ਰਹੇ। ਪਰ ਜੇਕਰ ਤੁਸੀਂ ਦੋ ਮਿੰਟ ਤੇ ਚੌਂਤੀ ਸਕਿੰਟ ਦੇ ਅਪਰੋਕਸੀਮੇਟਲੀ ਰਿਕਾਰਡਿੰਗ ਸੁਣਦੇ ਆ, ਤਾਂ ਕਮੇਟੀ ਦੇ ਮੈਂਬਰ, ਡਾਕਟਰ ਅੰਬੇਦਕਰ ਜੀ ਦੀ ਕਮੇਟੀ ਦੇ ਮੈਂਬਰ ਆ, ਉਹ ਖੁਦ ਕਹਿੰਦੇ ਆ ਕਿ ਅਸੀਂ ਕਿਹਾ ਕਿ ਇਹ ਜਿਹੜਾ ਸਾਡੀ ਦੇਖ ਰੇਖ ਦੇ ਥੱਲੇ ਮਨਾਉਣਾ ਚਾਹੀਦਾ। ਮੈਂ ਫੇਰ ਦੁਬਾਰਾ ਪੁੱਛਦੀ ਹਾਂ ਕਿ ਕਿੱਥੇ ਡਾਕਟਰ ਅੰਬੇਦਕਰ ਜੀ ਨੇ ਕਿਹਾ ਕਿ ਤੁਸੀਂ ਦੂਸਰੇ ਦੇ ਘਰ ਦੇ ਵਿੱਚ ਜਾ ਕੇ ਆਪਣੀ ਮਰਜ਼ੀ ਕਰੋ? ਕਿਹੜੀ ਵਿਚਾਰਧਾਰਾ ਦੇ ਥੱਲੇ ਆ, ਜਰਾ ਸਾਨੂੰ ਵੀ ਤਾਂ ਦੱਸ ਦਿਓ। ਤੁਸੀਂ ਇੱਥੇ ਸਾਨੂੰ ਦਿੱਤੇ ਹੋਏ ਵੋਟ ਦਾ ਵਿਰੋਧ ਨਹੀਂ ਕਰ ਰਹੇ?
ਜੋ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਡਾਕਟਰ ਅੰਬੇਦਕਰ ਜੀ ਦੇ, ਤੁਸੀਂ ਜੋ ਕਹਿੰਦੇ ਆ, ਜੇਕਰ ਇਹ ਉਹਨਾਂ ਨੇ ਸਾਨੂੰ ਸੰਵਿਧਾਨ ਦੇ ਵਿੱਚ ਵੋਟ ਦਾ ਅਧਿਕਾਰ ਦਿੱਤਾ ਤਾਂ ਇਹਦੀ ਵਿਰੋਧਤਾ ਤੁਸੀਂ ਖੁਦ ਕਰ ਰਹੇ ਆ। ਉਹਨਾਂ ਦੇ ਨਾਮ ਥੱਲੇ ਤੁਸੀਂ ਉਹਨਾਂ ਨੂੰ ਬਦਨਾਮ ਕਰ ਰਹੇ, ਉਹਨਾਂ ਦੀ ਬੇਅਦਬੀ ਕਰ ਰਹੇ ਆ, ਕਿਉਂਕਿ ਇਹ ਵੋਟ ਦੇ ਅਧਿਕਾਰ ਦੇ ਨਾਲ ਹੀ ਜੀਵਨ ਸੋਹਲ ਜੀ ਇਸ ਗੁਰੂ ਘਰ ਦੇ ਕਮੇਟੀ ਦੇ ਪ੍ਰਧਾਨ ਬਣੇ ਆ ਅਤੇ ਤੁਸੀਂ ਉਸ ਵੋਟ ਦੇ ਅਧਿਕਾਰ ਨੂੰ ਹੀ ਮੰਨਣ ਨੂੰ ਤਿਆਰ ਨਹੀਂ। ਕਹਿੰਦੇ ਅਸੀਂ ਇਸ ਦੀ ਪ੍ਰਧਾਨਗੀ ਦੇ ਥੱਲੇ ਨਹੀਂ ਕਰਨਾ ਪ੍ਰੋਗਰਾਮ। ਫਿਰ ਜਦੋਂ ਇੱਕ ਵਾਰੀ ਕਮੇਟੀ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦਾ ਗੁਰਪੁਰਬ ਮਨਾ ਲਿਆ ਗਿਆ ਤਾਂ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਕਿ ਅਸੀਂ ਵੱਖਰਾ ਮਨਾਉਣਾ? ਕੀ ਤੁਸੀਂ ਇੱਥੇ ਗੁਰੂ ਘਰ ਦੀ ਵਿਚਾਰਧਾਰਾ ਦੀ ਉਲੰਘਣਾ ਨਹੀਂ ਕਰ ਰਹੇ? ਜੇਕਰ ਤੁਸੀਂ ਵੱਖਰਾ ਮਨਾਉਣਾ, ਆਪਣੇ ਘਰ ਦੇ ਵਿੱਚ ਜਾ ਕੇ ਮਨਾਓ। ਫਿਰ ਤੁਸੀਂ ਕਹਿੰਦੇ ਕਿ ਬਾਣੀ ਨੂੰ ਇੱਕ ਸਾਈਡ ਤੇ ਰੱਖ ਦਿਓ। ਕੀ ਤੁਸੀਂ ਬਾਣੀ ਨਾਲੋਂ ਵੱਡੇ ਹੋ ਗਏ ਆ? ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦੀ ਜੋ ਸਾਡੇ ਸਤਿਗੁਰ ਅਸੀਂ ਜੋ ਅੱਜ ਹੈਗੇ ਆ, ਜੇ ਅਸੀਂ ਪੜ੍ਹਨ ਲਿਖਣ ਦੇ ਯੋਗ ਬਣੇ ਆ ਤਾਂ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦੀ ਦਿੱਤੀ ਹੋਈ ਗੁਰਮੁਖੀ ਕਰਕੇ ਹੀ ਅਸੀਂ ਪੜ੍ਹ ਲਿਖ ਸਕੇ ਆ। ਸਾਨੂੰ ਇਹ ਅਧਿਕਾਰ ਕਿਸੇ ਹੋਰ ਨੇ ਨਹੀਂ ਦਿੱਤੇ, ਇਹ ਸਾਡੇ ਆਪਣੇ ਬਾਪ ਦੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦੇ ਦਿੱਤੇ ਹੋਏ ਆ। ਤੁਸੀਂ ਕੇਸ ਚੱਲਦਿਆਂ ਹੋਇਆਂ ਵੀ ਗੁਰੂ ਘਰ ਦੀ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਤੇ ਹਮਲਾ ਕੀਤਾ। ਇਹ ਕਿਹੜੀ ਵਿਚਾਰਧਾਰਾ ਦੇ ਵਿੱਚ ਹੈਗਾ? ਕਿਹੜੀ ਧਾਰਾ ਆ ਸੰਵਿਧਾਨ ਦੇ ਵਿੱਚ ਜਿਸ ਦੇ ਅੰਡਰ ਤੁਸੀਂ ਇਹ ਹਮਲਾ ਕੀਤਾ? ਕੀ ਤੁਸੀਂ ਇੱਥੇ ਡਾਕਟਰ ਅੰਬੇਦਕਰ ਜੀ ਹੁਣਾਂ ਦੀ ਵਿਚਾਰਧਾਰਾ ਦੀ ਫੇਰ ਬੇਅਦਬੀ ਨਹੀਂ ਕੀਤੀ? ਜਦੋਂ ਤੁਸੀਂ ਗੁਰੂ ਘਰ ਦੇ ਆ ਕੇ ਜਿੰਦੇ ਤੋੜੇ ਆ, ਕੀ ਤੁਸੀਂ ਉਦੋਂ ਗੁਰੂ ਘਰ ਦੀ ਬੇਅਦਬੀ ਨਹੀਂ ਕੀਤੀ ਜਾਂ ਫਿਰ ਸੰਵਿਧਾਨ ਦੀ ਬੇਅਦਬੀ ਨਹੀਂ ਕੀਤੀ, ਜੋ ਕਿ ਇਸ ਵਕਤ ਇੰਡੀਆ ਦਾ ਸੰਵਿਧਾਨ ਆ? ਕਿਹੜੀ ਧਾਰਾ ਦੇ ਥੱਲੇ ਉਹ ਤੁਹਾਨੂੰ ਪਰਮਿਸ਼ਨ ਮਿਲਦੀ ਹੈ ਇਹ ਕੰਮ ਕਰਨ ਦੀ? ਕੀ ਸਾਨੂੰ ਇਹ ਨਹੀਂ ਪਤਾ? ਸਾਨੂੰ ਇਹ ਤਾਂ ਯਾਦ ਆ ਕਿ ਡਾਕਟਰ ਅੰਬੇਦਕਰ ਜੀ ਹੁਣਾਂ ਦਾ ਜਨਮ ਦਿਨ ਚੌਦਾਂ ਤਰੀਕ ਦਾ। ਕੀ ਤੁਹਾਨੂੰ ਇਹ ਨਹੀਂ ਪਤਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਤੇ ਇਹ ਜਿਹੜੇ ਇਤਿਹਾਸਕ ਦਿਨ ਆ, ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਉਹਨਾਂ ਨੇ ਕੀ ਕੀਤਾ? ਤੇਰਾਂ ਅਪ੍ਰੈਲ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਨੇ ਪੱਥਰ ਤਰਾਏ ਸੀ ਅਤੇ ਤੇਰਾਂ ਹੀ ਅਪ੍ਰੈਲ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਨੇ ਜੋ ਕਿ ਵੱਖਰੇ ਸੰਨ ਦੇ ਵਿੱਚ ਸੱਤ ਸੌ ਰੂਪ ਧਾਰ ਕੇ ਪੰਡਤਾਂ ਦਾ ਹੰਕਾਰ ਤੋੜਿਆ ਸੀ ਅਤੇ ਚੌਦਾਂ ਅਪ੍ਰੈਲ ਨੂੰ ਸਾਡੇ ਸਤਿਗੁਰ ਜੀ ਨੂੰ ਸੋਨੇ ਦੀ ਪਾਲਕੀ ਦੇ ਵਿੱਚ ਬਿਠਾਲ ਕੇ ਹਾਥੀ ਦੇ ਉੱਪਰ ਉਹਨਾਂ ਦੀ ਸਵਾਰੀ ਕਰਾਈ ਗਈ ਸੀਗੀ। ਰਾਜੇ ਰਾਣੇ ਉਹਨਾਂ ਦੇ ਚਰਨਾਂ ਦੇ ਵਿੱਚ ਝੁਕੇ ਸੀਗੇ। ਤੁਸੀਂ ਉਸ ਇਤਿਹਾਸਕ ਦਿਨ ਨੂੰ ਕਹਿੰਦੇ ਕਿ ਸਾਨੂੰ ਡਾਕਟਰ ਅੰਬੇਦਕਰ ਦਾ ਜਨਮ ਦਿਨ ਮਨਾਉਣ ਦਿਓ, ਜਦੋਂ ਕਿ ਉਹ ਜਿਹੜਾ ਹੱਕ ਗੁਰੂ ਘਰ ਦੇ ਵਿੱਚ ਸਿਰਫ ਤੇ ਸਿਰਫ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦੇ ਇਤਿਹਾਸਕ ਦਿਨ ਮਨਾਉਣ ਦਾ। ਜੇਕਰ ਤੁਸੀਂ ਇਸੇ ਦਿਨ ਨੇ ਮਨਾਉਣੇ ਆ ਤਾਂ ਤੁਸੀਂ ਕਿਤੇ ਹੋਰ ਜਾ ਕੇ ਵੀ ਮਨਾ ਸਕਦੇ ਆ। ਜੇਕਰ ਤੁਸੀਂ ਕਮੇਟੀ ਦੇ ਨਾਲ ਨਹੀਂ ਚੱਲਣਾ ਤਾਂ ਤੁਹਾਨੂੰ ਕੋਈ ਹੱਕ ਨਹੀਂ। ਤੁਸੀਂ ਕਿਸ ਹਿਸਾਬ ਨਾਲ ਕਹਿ ਸਕਦੇ ਸਾਨੂੰ ਬਾਰਾਂ, ਤੇਰਾਂ ਜਾਂ ਚੌਦਾਂ ਤਰੀਕ ਦਿਓ? ਕੀ ਤੁਸੀਂ ਸਤਿਗੁਰੂ ਜੀ ਦੇ ਇਤਿਹਾਸ ਨੂੰ ਇਰੇਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਾਂ ਫਿਰ ਡਾਕਟਰ ਅੰਬੇਦਕਰ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਤੋਂ ਵੱਡੇ ਹੋਏ ਆ? ਤੁਸੀਂ ਆਪਣੇ ਗੁਰੂ ਦੇ ਘਰ ਜਾ ਕੇ, ਜੇਕਰ ਤੁਹਾਡੇ ਘਰ ਆ ਕੇ ਕੋਈ ਕਹੇ ਕਿ ਭਾਈ ਅਸੀਂ ਅੱਜ ਆਪਣਾ ਇੱਥੇ ਆਹ ਦਿਨ ਮਨਾਉਣਾ ਜਿਹੜਾ ਕਿ ਤੁਹਾਡੇ ਬਾਪ ਦਾ ਦਿਨ ਹੋਵੇ, ਕੀ ਤੁਸੀਂ ਉਹਨਾਂ ਨੂੰ ਅਲਾਉ ਕਰੋਗੇ? ਇਸ ਸਵਾਲ ਦਾ ਜਵਾਬ ਦਿਓ। ਫਿਰ ਸਾਡੇ ਖਜ਼ਾਨਚੀ ਸਾਹਿਬ ਆ ਜੋ ਕਿ ਡਾਕਟਰ ਅੰਬੇਦਕਰ ਜੀ ਉਹਨਾਂ ਦੇ ਜਥੇਬੰ ਜਥੇਬੰਦੀ ਦੇ ਹੈਗੇ ਆ ਮੈਂਬਰ, ਉਹ ਕਹਿੰਦੇ ਕਿ ਜੀਵਨ ਸੋਲ ਨੂੰ ਇਹ ਗੱਲ ਨਹੀਂ ਪਚੀ ਕਿ ਅਸੀਂ ਕਿਹਾ ਸਾਨੂੰ ਕੰਟਰੋਲ ਦਿਓ, ਅਸੀਂ ਆਪਣੇ ਹਿਸਾਬ ਦੇ ਨਾਲ ਮਨਾਉਣਾ। ਮੇਰਾ ਭਰਾ, ਤੁਸੀਂ ਇਹ ਦੱਸੋ, ਤੁਸੀਂ ਕਿਸੇ ਹੋਰ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਦਾ ਕੰਟਰੋਲ ਲੈਣ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਉਹ ਕੰਟਰੋਲ ਦਿੰਦੇ ਆ? ਕੀ ਇਹ ਸੰਵਿਧਾਨ ਦੇ ਖਿਲਾਫ ਨਹੀਂ ਹੈਗਾ ਜੋ ਤੁਸੀਂ ਕਹਿ ਰਹੇ ਆ? ਕਿੱਥੇ ਸੰਵਿਧਾਨ ਦੇ ਵਿੱਚ ਲਿਖਿਆ? ਜੇ ਤੁਸੀਂ ਡਾਕਟਰ ਭੀਮ ਰਾਓ ਜੀ ਨੂੰ ਮੰਨਣ ਵਾਲੇ ਆ ਤਾਂ ਮੈਨੂੰ ਦੱਸੋ ਕਿ ਕਿੱਥੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਸੀਂ ਦੂਸਰੇ ਘਰ ਦੇ ਵਿੱਚ ਜੋ ਕਿ ਵੋਟਾਂ ਦੇ ਨਾਲ ਚੁਣਿਆ ਗਿਆ ਹੋਵੇ ਉਹਨਾਂ ਦੀ ਚਾਬੀ ਲੈ ਕੇ ਕਹੋ ਕਿ ਸਾਨੂੰ ਕੰਟਰੋਲ ਦਿਓ ਤਾਂ ਅਸੀਂ ਇੱਥੇ ਰਨ ਕਰਨਾ। ਇੱਥੇ ਜੀਵਨ ਸੋਲ ਜੀ ਉਹਨਾਂ ਦੀ ਰਿਸਪੌਂਸੀਬਿਲਟੀ ਆ ਸਾਰੇ, ਜਿਹੜੀ ਕਿ ਪਿੰਡ ਦੀ ਪਿੰਡ ਵਾਲਿਆਂ ਨੇ ਉਹਨਾਂ ਨੂੰ ਦਿੱਤੀ ਹੋਈ ਆ। ਕੋਈ ਵੀ ਪ੍ਰੋਗਰਾਮ ਕਰਨਾ ਉਹਨਾਂ ਦੀ ਦੇਖ ਰੇਖ ਦੇ ਥੱਲੇ ਹੀ ਤੁਹਾਨੂੰ ਕਰਨਾ ਪੈਣਾ। ਸਾਡੇ ਆਪਣੇ ਜੋ ਕਟਾਰੀਆ ਸਾਹਿਬ ਆ, ਉਹ ਕਹਿੰਦੇ ਕਿ ਤੁਸੀਂ ਅੰਮ੍ਰਿਤਬਾਣੀ ਨੂੰ ਸਾਈਡ ਤੇ ਰੱਖ ਕੇ। ਪੱਤਰਕਾਰ ਜੀ, ਤੁਸੀਂ ਮੈਨੂੰ ਦੱਸੋਗੇ ਕਿ ਤੁਹਾਨੂੰ ਇਹ ਹੱਕ ਕਿਹਨੇ ਦਿੱਤਾ ਕਿ ਤੁਸੀਂ ਅੰਮ੍ਰਿਤਬਾਣੀ ਨੂੰ ਸਾਈਡ ਤੇ ਰੱਖ ਦੀ ਗੱਲ ਕਰ ਦਿੱਤੀ? ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦੀ ਅੰਮ੍ਰਿਤ ਬਾਣੀ, ਪਵਿੱਤਰ ਅੰਮ੍ਰਿਤ ਬਾਣੀ ਦੀ ਤੁਸੀਂ ਗੱਲ ਕਰ ਰਹੇ ਆ, ਕੋਈ ਆਮ ਬੁੱਕ ਦੀ ਨਹੀਂ ਕਿ ਉਹਨੂੰ ਸਾਈਡ ਤੇ ਰੱਖ ਦਿਓ। ਤੁਸੀਂ ਇੰਨੀ ਕੁ ਤਾਂ ਗੱਲ ਤੇ ਕਮੈਂਟ ਕਰ ਦਿੱਤਾ ਕਿ ਜੀਵਨ ਸੋਲ ਜੀ ਹੁਣੀ ਕਿਹਾ ਕਿ ਮੈਂ ਗੁਰੂ ਘਰ ਦੇ ਪ੍ਰਧਾਨ, ਜਦੋਂ ਕਿ ਤੁਸੀਂ ਉਹਨਾਂ ਨੂੰ ਆਫ ਗਾਰਡ ਲਿਆ। ਉਹਨਾਂ ਨੇ ਤਾਂ ਆਪਣੀ ਗਲਤੀ ਮੰਨ ਲਈ, ਤੁਸੀਂ ਐਂਡ ਤੇ ਖੁਦ ਜਾ ਕੇ ਉਹਨਾਂ ਨੂੰ ਕਿਹਾ ਗੁਰਦੁਆਰੇ ਦੇ ਪ੍ਰਧਾਨ। ਤੁਹਾਡੀ ਇਹੋ ਕਿੰਨੀ ਕੁ ਵੱਡੀ ਸੋਚ ਆ।
ਜਦੋਂ ਤੁਸੀਂ ਅੰਮ੍ਰਿਤ ਬਾਣੀ ਨੂੰ ਸਾਈਡ ਤੇ ਰੱਖਦੇ ਆ, ਬਾਅਦ ਦੇ ਵਿੱਚ ਫੇਰ ਜੀਵਨ ਸੋਹਲ ਜੀ ਹੁਣਾਂ ਨੂੰ ਗੁਰੂ ਗੁਰੂ ਘਰ ਦੇ ਪ੍ਰਧਾਨ ਕਹਿ ਦਿੰਦੇ ਆ। ਇਹ ਇੱਕ ਕਾਮਨ ਸੈਂਸ ਆ, ਜੇ ਕਿਸੇ ਦੇ ਮੂੰਹ ਦੇ ਵਿੱਚੋਂ ਨਿਕਲ ਗਿਆ ਤਾਂ ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਨਾ ਕਿ ਅੰਮ੍ਰਿਤ ਬਾਣੀ ਨੂੰ ਸਾਈਡ ਤੇ ਰੱਖੋ, ਇਹਦੀ ਤੁਹਾਨੂੰ ਸਮਾਜ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਆ। ਤੁਹਾਨੂੰ ਕੋਈ ਹੱਕ ਨਹੀਂ। ਜਾਂ ਤੁਸੀਂ ਕਹੋ ਕਿ ਸੰਵਿਧਾਨ ਨੂੰ ਸਾਈਡ ਤੇ ਰੱਖ ਕੇ ਅਸੀਂ ਆਹ ਦਿਨ ਮਨਾਉਣਾ, ਤਾਂ ਦੇਖੋ ਤੁਹਾਨੂੰ ਉਹ ਪਰਮਿਸ਼ਨ ਮਿਲਦੀ ਆ। ਜਾਂ ਤੁਹਾਨੂੰ ਕਿਸੇ ਸੰਵਿਧਾਨ ਦੇ ਵਿੱਚ ਕਿਹੜੀ ਧਾਰਾ ਦੇ ਥੱਲੇ ਉਹ ਪਰਮਿਸ਼ਨ ਹੈਗੀ ਕਿ ਤੁਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਹੁਣ ਪਵਿੱਤਰ ਅੰਮ੍ਰਿਤ ਬਾਣੀ ਨੂੰ ਉਹਨਾਂ ਦੇ ਹੀ ਗੁਰੂ ਘਰ ਦੇ ਵਿੱਚੋਂ ਕਹਿ ਕੇ ਸਾਈਡ ਤੇ ਰੱਖ ਕੇ ਤਾਂ ਤੁਸੀਂ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਮਨਾਉਣਾ। ਜਦੋਂ ਕੇਸ ਦੇ ਚੱਲਦਿਆਂ ਚੱਲਦਿਆਂ ਤੁਸੀਂ ਬੀ ਆਰ ਅੰਬੇਦਕਰ ਜੀ ਦੀ ਕਮੇਟੀ ਨੇ ਜੀਵਨ ਸੋਹਲ ਉਹਨਾਂ ਦੇ ਉੱਪਰ ਹਮਲਾ ਕੀਤਾ, ਇਹ ਕਿਹੜੀ ਧਾਰਾ ਦੇ ਥੱਲੇ ਲਿਖਿਆ ਕਿ ਤੁਸੀਂ ਦੂਜਿਆਂ ਤੇ ਜਾ ਕੇ ਹਮਲੇ ਕਰ ਦੋ, ਦੂਜੇ ਦੇ ਘਰ ਤੇ ਜਾ ਕੇ ਹਮਲੇ ਕਰ ਦੋ? ਸਾਰਾ ਕੁਛ ਰਿਕਾਰਡਿੰਗ ਜਿਹੜੀ ਆ ਨਾ, ਉਹ ਕਲੀਅਰਲੀ ਸ਼ੋ ਹੋ ਰਹੀ ਆ ਸੀਸੀ ਕੈਮਰੇ ਦੇ ਵਿੱਚ, ਸੀਸੀਟੀਵੀ ਕੈਮਰਾ ਜਿਹੜਾ ਹੋਇਆ ਗੁਰੂ ਘਰ ਜੀ ਦਾ ਲੱਗਾ। ਬਾਕੀ ਮਾਤਾ ਜੀ, ਮੈਂ ਤੁਹਾਡੀ ਵੀ ਗੱਲ ਸੁਣੀ, ਤੁਸੀਂ ਕਹਿੰਦੇ ਗੁਰੂ ਘਰ ਬਣਿਆ ਤਾਂ ਮੇਰੇ ਪੁੱਤ ਕਰਕੇ ਬਣਿਆ, ਉਹ ਚੰਡੀਗੜ੍ਹ ਗਿਆ ਸੀ। ਮਾਤਾ ਜੀ, ਕਿਹੜੀਆਂ ਗੱਲਾਂ ਕਰ ਰਹੇ ਆ? ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਤਾਂ ਆਪ ਸਭਨਾਂ ਨੂੰ ਦੇਣ ਵਾਲੇ। ਰਾਜੇ ਰਾਣਿਆਂ ਨੇ ਉਹਨਾਂ ਨੂੰ ਪਤਾ ਨਹੀਂ ਕਿੰਨੀ ਇੱਕ ਕਰੋੜਾਂ ਏਕੜਾਂ ਦੇ ਹਿਸਾਬ ਨਾਲ ਜ਼ਮੀਨ ਦਾਨ ਕੀਤੀ, ਉਹਨਾਂ ਨੇ ਤਾਂ ਪਿੱਛਾ ਮੁੜ ਕੇ ਵੀ ਨਹੀਂ ਉਸ ਜ਼ਮੀਨ ਵਾਲਾ ਦੇਖਿਆ। ਤਾਂ ਤੁਸੀਂ ਕਹਿ ਰਹੇ ਕਿ ਗੁਰੂ ਘਰ ਜਿਹੜਾ ਤੁਹਾਡੇ ਪੁੱਤਰ ਦੇ ਯੋਗ ਦੇ ਨਾਲ ਬਣਿਆ ਸੀ, ਉਹ ਸਤਿਗੁਰ ਤਾਂ ਆਪ ਸਾਰਿਆਂ ਨੂੰ ਦੇਣ ਵਾਲੇ। ਬਾਕੀ ਮੈਂ ਆਪਣੇ ਪੱਤਰਕਾਰ ਕਟਾਰੀਆ ਵੀਰ ਵੱਲੋਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਉਹ ਕਹਿੰਦੇ ਕਿ ਤੁਸੀਂ ਚਾਬੀ ਜਿਹੜੀ ਆ ਨਾ ਇਹਨਾਂ ਨੂੰ ਦੇ ਦਿਓ, ਗੁਰੂ ਘਰ ਦੇ ਪ੍ਰਧਾਨ, ਕਮੇਟੀ ਦੇ ਪ੍ਰਧਾਨ ਜਿਹੜੇ ਉਹਨਾਂ ਨੂੰ ਕਹਿੰਦੇ, ਜੀਵਨ ਸੋਹਲ ਜੀ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜੀ ਚਾਬੀ ਆ ਡਾਕਟਰ ਅੰਬੇਦਕਰ ਯੂਥ ਕਮੇਟੀ ਨੂੰ ਦੇ ਦਿਓ। ਕੀ ਤੁਸੀਂ ਮੈਨੂੰ ਦੱਸ ਸਕਦੇ, ਤੁਸੀਂ ਕਹਿੰਦੇ ਕਿ ਮੈਂ ਲਾਅ ਪੜ੍ਹ ਕੇ ਆਇਆ, ਇਹ ਕਿਹੜੀ ਧਾਰਾ ਦੇ ਵਿੱਚ ਤੁਸੀਂ ਪੜ੍ਹ ਕੇ ਆਏ ਆ ਕਿ ਤੁਸੀਂ ਕਿਸੇ ਗੁਰੂ ਘਰ ਦੇ ਕਮੇਟੀ ਮੈਂਬਰ ਨੂੰ ਕਹੋ, ਉੱਥੇ ਕਮੇਟੀ ਦੇ ਪ੍ਰਧਾਨ ਮੈਂਬਰ ਨੂੰ ਕਹੋ ਕਿ ਇਹ ਜਿਹੜੀ ਚਾਬੀ ਆ ਦੂਜਿਆਂ ਨੂੰ ਦੇ ਦਿਓ, ਤੁਸੀਂ ਲਿਖ ਲਿਖਾਈਆ ਕਰ ਲਓ? ਤੁਹਾਨੂੰ ਇਹ ਨਹੀਂ ਪਤਾ ਕਿ ਇਹ ਗੁਰੂ ਘਰ ਆ, ਕੋਈ ਹਾਲ ਨਹੀਂ ਜਿਹੜਾ ਰੈਂਟ ਤੇ ਲੈ ਕੇ ਤਾਂ ਤੁਸੀਂ ਕੰਟਰੈਕਟ ਲੈ ਕੇ ਉਹਨਾਂ ਨੂੰ ਦੇ ਦਿਓ। ਉਮੀਦ ਕਰਦੀ ਹਾਂ ਤੁਸੀਂ ਇਹਨਾਂ ਗੱਲਾਂ ਦੀ ਮਾਫੀ ਸਮਾਜ ਤੋਂ ਜ਼ਰੂਰ ਮੰਗੋਗੇ, ਜਿੱਥੇ ਤੁਸੀਂ ਕਿਹਾ ਕਿ ਅੰਮ੍ਰਿਤ ਬਾਣੀ ਨੂੰ ਸਾਈਡ ਤੇ ਰੱਖ ਦਿਓ, ਤੁਹਾਨੂੰ ਕੋਈ ਹੱਕ ਨਹੀਂ ਬਣਦਾ। ਦੂਜਾ, ਤੁਸੀਂ ਕਿਹੜੀ ਲਾਅ ਪੜ੍ਹ ਕੇ ਆਏ ਆ ਜਿਸ 'ਚ ਤੁਸੀਂ ਕਹਿੰਦੇ ਕਿ ਚਾਬੀਆਂ ਇਹਨਾਂ ਨੂੰ ਦੇ ਦਿਓ ਕੰਟਰੈਕਟ ਲੈ ਕੇ? ਇਹ ਵੀ ਜ਼ਰੂਰ ਧਾਰਾ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।
ਤਾਂ ਮੈਂ ਰਿਕੁਐਸਟ ਕਰਦੀ ਹਾਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਕਿ ਸਾਡੇ ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਜੀ ਆ ਨਾ, ਉਹਨਾਂ ਦੀ ਜੋ ਅਸੀਂ ਅੱਜ ਹੈਗੇ, ਅਸੀਂ ਉਹਨਾਂ ਦੀ ਦੇਣ ਕਰਕੇ ਹੀ ਆ। ਹਾਂ, ਇੱਕ ਗੱਲ ਮੈਂ ਜ਼ਰੂਰ ਭੁੱਲ ਗਈ ਸੀਗੀ, ਜੋ ਕਿ ਸਾਡੇ ਪੱਤਰਕਾਰ ਆ, ਉਹਨਾਂ ਨੇ ਕਿਹਾ ਕਿ ਸਾਡੀਆਂ ਔਰਤਾਂ ਨੂੰ ਤਨ ਢੱਕਣ ਦਾ ਹੁਕਮ ਨਹੀਂ ਸੀ, ਇਹ ਸਾਨੂੰ ਡਾਕਟਰ ਅੰਬੇਦਕਰ ਜੀ ਨੇ ਦਿੱਤਾ। ਤੁਸੀਂ ਮੈਨੂੰ ਦੱਸੋਗੇ ਕਿ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਦਾਦੀ, ਪੜਦਾਦੀ, ਨਾਨੀ, ਪੜਨਾਨੀ ਜਾਂ ਮਾਸੀਆਂ, ਭੂਆ ਦੇ ਵਿੱਚੋਂ ਕਿਹੜੀ ਔਰਤ ਨੂੰ ਨਾ ਆਪਣਾ ਸਰੀਰ ਢੱਕਣ ਦਾ ਹੁਕਮ ਨਹੀਂ ਸੀ? ਕਿਹੜੇ ਨੰਗੇ ਸਰੀਰ ਫਿਰਦੀਆਂ ਸੀਗੀਆਂ? I am fifty plus. ਮੇਰੇ ਪੇਰੈਂਟਸ ਅਜੇ ਜੀਂਦੇ ਆ, ਉਹਨਾਂ ਨੇ ਆਪਣੇ ਦਾਦੇ ਪੜਦਾਦੇ ਦੇਖੇ ਆ। ਉਹਨਾਂ ਦੇ ਸਾਡੇ ਪਰਿਵਾਰਾਂ ਦੇ ਵਿੱਚੋਂ ਤਾਂ ਕੋਈ ਵੀ ਨਹੀਂ ਸੀਗਾ ਕਿ ਜਿਨ੍ਹਾਂ ਨੂੰ ਅਸੀਂ ਕੱਪੜੇ ਨਹੀਂ ਸੀ ਪਾ ਸਕਦੇ। ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਸੀਗਾ ਨਾ, ਤਾਂ ਜ਼ਰੂਰ ਇਸ ਚੀਜ਼ ਨੂੰ ਸ਼ੇਅਰ ਕਰੋ ਕਿ ਸਾਨੂੰ ਵੀ ਪਤਾ ਲੱਗੇ। ਜੇ ਤੁਸੀਂ ਕਹਿੰਦੇ ਆ ਕਿ ਕੱਪੜੇ ਪਾਉਣ ਦਾ ਅਧਿਕਾਰ ਸਾਨੂੰ ਸਿਰਫ ਸੰਵਿਧਾਨ ਕਰਕੇ ਮਿਲਿਆ, ਤਾਂ ਕੋਈ ਪ੍ਰੂਫ ਤਾਂ ਦਿਓ। ਹਾਂ, ਸੰਵਿਧਾਨ ਦੇ ਵਿੱਚ ਰਾਈਟਸ ਹੈਗੇ ਆ, ਸਾਰਿਆਂ ਨੂੰ ਬਰੋਬਰ ਮਿਲੇ ਆ, ਪਰ ਸੰਵਿਧਾਨ ਦੇ ਹੁੰਦਿਆਂ ਹੁੰਦਿਆਂ ਇਹ ਤਾਂ ਨਹੀਂ ਕਿ ਅੱਜ ਵੀ ਉਹ ਕੰਮ ਨਹੀਂ ਹੋ ਰਹੇ ਜਿਹੜੇ ਨਹੀਂ ਹੋਣੇ ਚਾਹੀਦੇ। ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਦੋ ਲੜਕੀਆਂ ਦੇ ਕੱਪੜੇ ਆਮ ਪਾੜੇ ਗਏ, ਉਹਨਾਂ ਦੀ ਵੀਡੀਓ ਸਾਹਮਣੇ ਆਈ, ਜੋ ਕਿ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਸੀ। ਕੀ ਗੱਲ, ਉਹਨਾਂ ਲਈ ਉਹ ਸੰਵਿਧਾਨ ਨਹੀਂ ਸੀ? ਉਹਨਾਂ ਨੂੰ ਸੰਵਿਧਾਨ ਨੇ ਕਿਉਂ ਨਹੀਂ ਪ੍ਰੋਟੈਕਟ ਕੀਤਾ? ਸੰਵਿਧਾਨ ਨੂੰ ਨਾ ਮੰਨਣ ਵਾਲੇ ਲੋਕੀ ਹੈਗੇ ਆ ਜਿਹੜੇ ਨਹੀਂ ਕਰਦੇ। ਸਾਨੂੰ ਸਾਰਿਆਂ ਨੂੰ ਹੱਕ ਆ। ਨਾ ਤਾਂ ਮੈਂ ਇੱਥੇ ਡਾਕਟਰ ਅੰਬੇਦਕਰ ਜੀ ਦੇ ਅਗੇਂਸਟ ਆ, ਨਾ ਹੀ ਸੰਵਿਧਾਨ ਦੇ ਅਗੇਂਸਟ ਆ। ਮੈਂ ਸਿਰਫ ਉਹਨਾਂ ਲੋਕਾਂ ਦੇ ਅਗੇਂਸਟ ਆ ਜਿਹੜੇ ਕਿ ਸੰਵਿਧਾਨ ਨੂੰ ਨਹੀਂ ਮੰਨਦੇ, ਪਰ ਉਹ ਡਾਕਟਰ ਅੰਬੇਦਕਰ ਜੀ ਦੇ ਨਾਮ ਦੇ ਥੱਲੇ ਆਪਣੇ ਪਰਸਨਲ ਜਿਹੜੇ ਮੈਟਰਸ ਆ ਨਾ, ਉਹਨਾਂ ਨੂੰ ਲੈ ਕੇ ਅੱਗੇ ਆ ਰਹੇ ਆ, ਪਰ ਨਾਂ ਡਾਕਟਰ ਅੰਬੇਦਕਰ ਜੀ ਦਾ ਯੂਜ਼ ਕਰ ਰਹੇ ਆ। ਹੁਣ ਪਿੰਡ ਦੇ ਵਿੱਚ ਪਤਾ ਨਹੀਂ ਕੀ ਮਸਲਾ ਚੱਲ ਚੱਲ ਰਿਹਾ ਜਾਂ ਕੀ ਨਹੀਂ ਚੱਲ ਰਿਹਾ। ਸਾਡੇ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਰਹੇ ਆ, ਪੱਤਰਕਾਰ ਹੀ ਦੇ ਰਿਹਾ ਕਿ ਸਾਨੂੰ ਨੰਗ ਨਹੀਂ ਸੀ ਅਸੀਂ ਢੱਕ ਸਕਦੇ, ਕੱਪੜੇ ਨਹੀਂ ਸੀ ਪਹਿਨ ਸਕਦੇ। ਦੂਜੀ ਗੱਲ, ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਬਾਹਰ ਗਏ ਆ ਤਾਂ ਪਾਸਪੋਰਟ ਬਣੇ, ਸਿਰਫ ਸੰਵਿਧਾਨ ਕਰਕੇ ਬਣੇ, ਡਾਕਟਰ ਅੰਬੇਦਕਰ ਜੀ ਦੀ ਪਰਮਿਸ਼ਨ ਨਾਲ ਬਣੇ ਆ। ਉਹ ਭੋਲੇ ਲੋਕੋ, ਇਹ ਜਿਹੜਾ ਲਾਅ ਆ ਨਾ, ਜੇ ਸਾਨੂੰ ਅਸੀਂ ਬਾਹਰ ਜਾਂਦੇ ਹਾਂ, ਤੁਸੀਂ ਆਪਣੇ ਬੱਚਿਆਂ ਨੂੰ ਆਇਲਸ ਕਿਉਂ ਪੜ੍ਹਾਉਂਦੇ ਆ, ਕਿਉਂ ਡਿਗਰੀਆਂ ਕਢਾਉਂਦੇ ਆ?
ਸਾਨੂੰ ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ, ਉਸ ਕੰਟਰੀ ਦਾ ਲਾਅ ਫੋਲੋ ਕਰਨਾ ਪੈਂਦਾ। ਅਸੀਂ ਕੈਨੇਡਾ ਦੇ ਵਿੱਚ ਆਏ ਹਾਂ, ਕੈਨੇਡਾ ਦੇ ਲਾਅ ਦੇ ਨਾਲ ਆਏ ਹਾਂ। ਮੈਂ ਇੱਥੇ ਇਮੀਗ੍ਰੇਸ਼ਨ ਕੰਸਲਟੈਂਟ ਆ। ਜਦੋਂ ਵੀ ਕਿਸੇ ਕਲਾਇੰਟ ਦੀ ਐਪਲੀਕੇਸ਼ਨ ਲਾਉਣੀ ਹੁੰਦੀ ਆ ਨਾ, I have to make sure ਕਿ ਉਹ ਇੱਥੇ ਦੀ ਕੰਟਰੀ ਦੇ ਲਾਜ਼ ਨੂੰ ਮੀਟ ਕਰੇ। ਵਿਜ਼ਟਰ ਆਉਣਾ, ਸਟੂਡੈਂਟ ਆਉਣਾ, ਸੁਪਰ ਵੀਜ਼ੇ ਤੇ ਆਉਣਾ, ਕਿਸੇ ਵੀ ਤਰ੍ਹਾਂ ਤੁਸੀਂ ਇੱਥੇ ਆਉਣਾ ਆ, ਵਰਕ ਪਰਮਿਟ ਤੇ ਆਉਣਾ, ਸਟੱਡੀ ਵੀਜ਼ਾ, ਡਸਨਟ ਮੈਟਰ, ਉਹ ਇੱਥੇ ਦੇ ਰੂਲਸ ਦੇ ਹਿਸਾਬ ਨਾਲ ਹੀ ਆ ਸਕਦੇ ਆ। ਇੰਗਲੈਂਡ ਜਾਣਾ, ਯੂਕੇ, ਉੱਥੇ ਦੇ ਰੂਲਸ ਦੇ ਨਾਲ ਜਾਣਾ ਪੈਂਦਾ। ਆਸਟ੍ਰੇਲੀਆ ਜਾਣਾ, ਉੱਥੇ ਦੇ ਰੂਲਸ ਦੇ ਨਾਲ ਜਾਣਾ ਪੈਂਦਾ। ਜੇਕਰ ਸਾਨੂੰ ਸੰਵਿਧਾਨ ਹੱਕ ਦਿੰਦਾ ਬਾਹਰ ਜਾਣ ਦਾ, ਤਾਂ ਤੁਸੀਂ ਸਾਰੇ ਕਾਹਤੋਂ ਨਹੀਂ ਆ ਜਾਂਦੇ? ਸਾਰਿਆਂ ਨੂੰ ਕਾਹਤੋਂ ਨਹੀਂ ਹੱਕ ਹੈਗਾ? ਜੇ ਤੁਸੀਂ ਕਹਿੰਦੇ ਸਾਨੂੰ ਨੌਕਰੀਆਂ ਮਿਲਣਾ, ਸੰਵਿਧਾਨ ਦਿੰਦਾ, ਤਾਂ ਸਾਨੂੰ ਤੁਸੀਂ ਸਾਰੇ ਕਾਹਤੋਂ ਨਹੀਂ ਨੌਕਰੀਆਂ ਤੇ ਲੱਗ ਜਾਂਦੇ? ਇਹ ਤੁਹਾਨੂੰ ਖੁਦ ਮਿਹਨਤ ਕਰਨੀ ਪੈਂਦੀ ਆ। You have to educate yourself. ਇਹ ਜਿਹੜੇ ਹੱਕ ਆ, ਸਾਨੂੰ ਐਜੂਕੇਸ਼ਨ ਦੇ ਰਾਈਟਸ ਦਿੱਤੇ ਆ, ਸਾਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਨੇ ਦਿੱਤੇ ਆ। ਉਹਨਾਂ ਨੇ ਸਾਨੂੰ ਗੁਰਮੁਖੀ ਦਿੱਤੀ ਆ, ਸਾਨੂੰ ਪੜ੍ਹਨ ਦੇ ਹੱਕ ਦਿੱਤੇ, ਸਾਨੂੰ ਉਹਨਾਂ ਨੇ ਕਿਰਤ ਕਮਾਈ ਕਰਨੀ ਦੱਸੀ ਆ। ਇਸ ਲਈ ਇਹ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕਦੇ ਵੀ ਆਪਣੇ ਬਾਪ ਨੂੰ ਨਾ ਭੁੱਲੋ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦੇ ਇਤਿਹਾਸਕ ਦਿਨ ਚੱਲ ਰਹੇ ਆ, ਸ਼ਾਂਤੀ ਦੇ ਨਾਲ ਇਹਨਾਂ ਨੂੰ ਮਨਾਓ। ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਅੱਗੇ ਅਰਦਾਸ ਕਰੋ ਕਿ ਸਾਨੂੰ ਆਪਣੀ ਚਰਨਾਂ ਦੇ ਨਾਲ ਲਾਉਣ, ਆਪਣੀ ਬਾਣੀ ਦੇ ਨਾਲ ਲਾਉਣ, ਤਾਂ ਸਾਨੂੰ ਸਿੱਧੇ ਰਾਸਤੇ ਕਿਰਤ ਕਮਾਈ ਦੀ ਸਿੱਖਿਆ ਦੇ ਨਾਲ ਲਾਉਣ। ਅਸੀਂ ਉਹਨਾਂ ਦੀ ਬਾਣੀ ਪੜ੍ਹੀਏ ਤਾਂ ਸੱਚੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਜੈ ਗੁਰਦੇਵ ਜੀ।